ਬਾਕੀ ਖੁਸ਼ ਰਹੋ।
ਤਿਆਰ ਹੋ? ਹਾਂਜੀ। ਸਾਨੂੰ ਲੜਨਾ ਪੈਣਾ, ਸਾਨੂੰ ਲੜਨਾ ਪੈਣਾ।
ਕੀ ਹੋਇਆ?
ਤੁਸੀਂ ਆਪ ਹੀ ਠੰਡੇ ਜਿਹੇ ਆ।
ਗਾਣਾ ਤਾਂ ਸ਼ੁਰੂ ਕਰੋ।
ਗਾਣਾ ਸ਼ੁਰੂ ਕਰੋ ਯਾਰ, ਐ ਥੋੜੀ ਜਿਵੇਂ ਤੁਸੀਂ ਗੱਲਾਂ ਕਰਦੇ ਆ ਨਾ, ਤੁਹਾਡੀ ਤਾੜੀ 'ਚ ਵੀ ਜਾਨ ਹੈ ਨਹੀਂਗੀ।
ਤਾੜੀ ਤਾਂ
ਆ ਵੇਖ, ਸਾਡੀਆਂ ਭੈਣਾਂ ਹੁਣ ਤਾੜੀਆਂ ਮਾਰਨਗੀਆਂ।
ਕੋਈ ਨਹੀਂ, ਲੱਗ ਜਾਂਦਾ ਫਿਰ ਪਤਾ।
ਲਓ ਜੀ, ਇਹ ਕਲਾਕਾਰ ਆ ਤੇ ਤੈਨੂੰ ਪਤਾ ਨਹੀਂ ਪੰਜਾਬ ਹੈ ਇਹ, ਤੇ ਪੰਜਾਬ 'ਚ ਤਾਂ ਹਰ ਘਰ 'ਚ ਗਿੱਧਾ ਪੈਂਦਾ। ਲਓ ਭੈਣੋ ਤਾੜੀ, ਬਾਈਆਂ ਨੂੰ ਵੀ ਬੇਨਤੀ ਹੈ, ਤਾੜੀ ਮਾਰਨੀ ਆਪਾਂ। ਇਹ ਆ ਤਾੜੀ ਨਾਲ ਇਹ ਹੋ ਜਾਊਗਾ ਵੀ ਆਂਢ ਗੁਆਂਢ ਵੀ ਲੋਕ ਇਕੱਠੇ ਹੋ ਜਾਣਗੇ, ਕੋਈ ਇੱਕ ਅੱਧਾ ਬੰਦਾ ਰਵੇ ਨਾ। ਤਿਆਰ ਹੋ ਮਾਤਾ?
ਚਲੋ।
ਆ ਜਾਓ ਫਿਰ। ਰਿਦਮ ਰਿਦਮ। ਸਾਨੂੰ ਲੜਨਾ ਪੈਣਾ, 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 ਸਾਨੂੰ ਲੜਨਾ ਪੈਣਾ। HIV virus ਨਾਲ ਹੁੰਦੀਆਂ ਬਿਮਾਰੀਆਂ ਨਾਲ, HIV virus ਨਾਲ ਹੁੰਦੀਆਂ ਬਿਮਾਰੀਆਂ ਨਾਲ, ਸਾਨੂੰ ਲੜਨਾ ਪੈਣਾ, ਸਾਨੂੰ ਲੜਨਾ ਪੈਣਾ, ਸਾਨੂੰ ਲੜਨਾ ਪੈਣਾ, ਸਾਨੂੰ ਲੜਨਾ ਪੈਣਾ। ਨਾਟਕ, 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 ਨਾਟਕ।
ਵੇ ਵੀਰਾ, ਤੁਸੀਂ ਕਿਹੜਾ ਨਾਟਕ ਦਿਖਾਓਗੇ? ਕਿਵੇਂ ਸਾਡਾ ਜੀ ਪਰਚਾਓਗੇ?
ਬੀਬੀ, ਹੈ ਸਾਡੇ ਕੋਲ ਇੱਕ ਪਟਾਰਾ, ਅੱਜ ਵੇਖੀਂ ਇੱਥੇ ਮੈਂ ਖੋਲ੍ਹ ਦੇਣਾ ਸਾਰੇ ਦਾ ਸਾਰਾ।
ਤੇ ਫਿਰ ਨਾਟਕ ਸ਼ੁਰੂ ਕਰੋ।
ਓਏ ਨਾਟਕ ਬੀਬੀ ਕਿਵੇਂ ਸ਼ੁਰੂ ਕਰਾਂ ਮੈਂ?
ਕਿਉਂ?
ਓਏ ਅਮਲੀ ਨੂੰ ਫੀਮ ਚਾਹੀਦੀ ਹੁੰਦੀ ਆ।
ਹਾਂ।
ਸ਼ਰਾਬੀ ਨੂੰ ਸ਼ਰਾਬ ਚਾਹੀਦੀ ਹੁੰਦੀ ਆ।
ਹਾਂ।
ਉਹ ਮੈਨੂੰ ਵੀ ਕੁਛ ਚਾਹੀਦਾ।
ਜੁੱਤੀਆਂ।
ਓਏ।
ਜੁੱਤੀਆਂ ਚਾਹੀਦੀਆਂ।
ਉਹ ਜੁੱਤੀਆਂ ਵਾਲੀ ਗੱਲ ਕਿੱਧਰ ਜਾਊਗੀ ਯਾਰ?
ਹੋਰ ਕੀ ਚਾਹੀਦਾ?
ਉਹ ਮੈਨੂੰ ਤਾੜੀਆਂ ਚਾਹੀਦੀਆਂ।
ਉਹ ਤਾੜੀਆਂ ਤਾਂ ਮਾਰ ਦੋ ਫਿਰ।
ਹਾਂ। ਉਹ ਜਿਵੇਂ ਪੁਰਾਣਾ ਇੰਜਨ ਹੌਲੀ ਹੌਲੀ ਗਰਮ ਹੁੰਦਾ ਸੀ ਨਾ, ਮੈਂ ਵੀ ਹੌਲੀ ਹੌਲੀ ਗਰਮ ਹੋਊਂਗਾ।
ਅੱਛਾ।
ਤਾੜੀਆਂ ਤੂੜੀਆਂ ਵੱਜਣਗੀਆਂ, ਫੇਰ ਕਲਾਕਾਰ ਦਾ ਸਰੀਰ ਜਿਹਾ ਬਣਦਾ।
ਹੁਣ ਤਾੜੀਆਂ ਵੱਜ ਗਈਆਂ।
ਤਾੜੀਆਂ ਵੱਜ ਗਈਆਂ, ਹੁਣ ਆਪਾਂ ਨਾਟਕ ਸ਼ੁਰੂ ਕਰੀਏ।
ਚੱਲ ਕਰ ਨਾਟਕ ਸ਼ੁਰੂ ਫਿਰ।
ਓਏ ਨਾਟਕ ਤਾਂ ਸ਼ੁਰੂ ਕਰ ਲਈਏ।
ਹਾਂ।
ਓਏ ਆਪਣੇ ਕੋਲ ਕਲਾਕਾਰ ਹੈ ਨਹੀਂ।
ਕਲਾਕਾਰ ਹੈ ਨਹੀਂ।
ਨਾਟਕ ਸ਼ੁਰੂ ਕਿਹੜਾ ਕਰਨਾ, ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ ਪਿਆ ਹਜੇ।
ਨਾ, ਆਖੇ ਨਾਟਕ ਕਰਨਾ ਤੇ ਤੈਨੂੰ ਹੀ ਨਹੀਂ ਪਤਾ।
ਓ ਯਾਰ, ਮੈਨੂੰ ਇਹ ਦੱਸੋ ਵੀ ਨਾਟਕ ਕਿਸ ਵਿਸ਼ੇ ਤੋਂ ਸ਼ੁਰੂ ਕਰੀਏ?
ਨਾਟਕ ਕਰਨਾ ਕਿਹੜਾ? ਮੈਂ ਦੱਸਦੀ ਆ।
ਹਾਂ।
ਅੱਜ ਕੱਲ ਕਿੰਨੀਆਂ ਬਿਮਾਰੀਆਂ ਫੈਲੀਆਂ ਪਈਆਂ, ਬਿਮਾਰੀਆਂ ਤੇ ਸ਼ੁਰੂ ਕਰ ਲਈਏ।
ਓਏ ਆਹ ਗੱਲ ਸਹੀ ਆ ਬਈ।
ਬਿਲਕੁਲ ਸਹੀ ਆ।
ਅੱਜ ਕੱਲ ਲੋਕ ਬਿਮਾਰ ਬੜੇ ਹੋਏ ਪਏ ਆ।
ਹੋਏ ਪਏ ਆ।
ਲੋਕਾਂ 'ਚ ਬਿਮਾਰੀਆਂ ਬੜੀਆਂ ਫੈਲੀਆਂ ਪਈਆਂ।
ਹਾਂ।
ਆਪਾਂ ਇਹ ਕਰਦੇ ਆ, ਨਾਟਕ ਬਿਮਾਰੀਆਂ ਤੋਂ ਸ਼ੁਰੂ ਕਰਦੇ ਆ।
ਚੱਲ ਕਰ ਫਿਰ ਸ਼ੁਰੂ।
ਲਾ ਫਿਰ ਐਂ ਕਰਦੇ ਆ।
ਹਾਂ।
ਸਭ ਤੋਂ ਪਹਿਲਾਂ ਕਲਾਕਾਰ ਲੱਭ ਲਈਏ। ਕਲਾਕਾਰਾਂ ਦੀ ਆਪਾਂ ਨੂੰ ਬਹੁਤ ਸ਼ਾਰਟੇਜ ਚੱਲੀ ਜਾਂਦੀ ਆ।
ਹਾਂ।
ਕਲਾਕਾਰ ਐਂ ਕਰ, ਤੂੰ ਬਣ ਮੇਰੀ ਘਰ ਵਾਲੀ।
ਮੈਥੋਂ ਚਪੇੜੇ ਖਾਣੇ ਆ ਤੂੰ? ਕਮਾਲ ਦੀ ਗੱਲ ਆ ਤੇਰੀ।
ਓ ਯਾਰ, ਨਾਟਕ ਦੀ ਗੱਲ ਕਰਦਾ, ਨਾਟਕ 'ਚ ਘਰ ਵਾਲੀ ਬਣਨਾ।
ਅੱਛਾ ਚੱਲ ਠੀਕ ਆ, ਮੈਂ
ਤੂੰ ਬਣ ਗਈ ਨਾਟਕ 'ਚ ਮੇਰੀ ਘਰ ਵਾਲੀ, ਮੈਂ ਤੇਰਾ ਬਣ ਗਿਆ ਘਰ ਵਾਲਾ।
ਬਣ ਗਈ। ਘਰ ਵਾਲਾ।
ਹੋ ਗਏ ਨਾ ਆਪਾਂ ਘਰ ਵਾਲੀ ਘਰ ਵਾਲਾ?
ਹਾਂ, ਹੋ ਗਏ।
ਹੋ ਗਏ।
ਹਾਂ।
ਹੁਣ ਆਪਾਂ ਨੂੰ ਇੱਧਰ ਵਾਲਾ ਕਿੱਧਰ ਜਾ ਵੜਿਆ ਆਪਣੇ?
ਆ ਫਿਰਦਾ, ਆ ਫਿਰਦਾ, ਆ ਫਿਰਦਾ, ਆ ਫਿਰਦਾ, ਆ ਗਿਆ, ਆ ਗਿਆ, ਆ ਗਿਆ।
ਉਹ ਤੂੰ ਪਹਿਲਾਂ ਹੀ ਡਾਕਟਰ ਵਾਲਾ ਕੋਟ ਪਾ ਕੇ ਬਹਿ ਗਿਆ ਇਹ।
ਉਹ ਦਰਅਸਲ ਮੈਂ ਡਾਕਟਰ ਆ ਨਾ।
ਲੈ ਡਾਕਟਰ ਵੇ।
ਬੂਥਾ ਨਹੀਂ ਨਾ। ਲੈ, ਉਹ ਡਾਕਟਰ ਨੂੰ ਜੇ ਉੱਲੀ ਵੀ ਲੱਗ ਜੇ ਨਾ, ਤਾਂ ਵੀ ਤੇਰੇ ਤੋਂ ਸੋਹਣਾ ਹੋਊਗਾ।
ਉਹ ਤੂੰ
ਸਹੀ ਗੱਲ ਆ।
ਉਹ ਯਾਰ, ਕਿਹੜੇ ਪਾਸੋਂ ਡਾਕਟਰ ਲੱਗਦਾ ਯਾਰ?
ਭਰਾਵਾ ਨਾਟਕ ਸ਼ੁਰੂ ਕਰ।
ਚੱਲ ਤੂੰ।
ਪਤਾ, ਮੇਰੀ ਗੱਲ ਸੁਣ, ਉਹ ਡਾਕਟਰ ਯਾਰ ਕੋਈ ਮਾੜੇ ਮੋਟੇ ਪਰਸਨੈਲਿਟੀ ਹੁੰਦੀ, ਪੜ੍ਹੇ ਲਿਖੇ ਹੁੰਦੇ, ਸੋਹਣੇ ਸੁਨੱਖੇ ਹੁੰਦੇ ਆ। ਉਹ ਤੇਰੇ ਤਾਂ ਜਮਾਂ ਹੀ ਬੇੜਾ ਗਰਕ ਹੋਇਆ।
ਹਾਂ, ਉਹ ਤੂੰ ਨਾਟਕ ਹੀ ਕਰਵਾਉਣਾ ਕੋਈ ਨੀ।
ਫੋਟੋ ਸਟੇਟ ਕਰਵਾ ਲਈਏ ਡਾਕਟਰ ਦੀ, ਤਾਂ ਤੂੰ ਸੋਹਣਾ ਨਿਕਲ ਆਊਗਾ ਉਹ।
ਓਹੋ,
ਉਹ ਤੂੰ ਨਾਟਕ ਸ਼ੁਰੂ ਕਰ ਲਾ। ਹੁਣ ਮੈਂ ਡਾਕਟਰ ਲੱਗਦਾ ਨਹੀਂ ਹੈ।
ਓ ਯਾਰ, ਇਹਦਾ ਮੈਨੂੰ ਮੂੰਹ ਨਹੀਂ ਚੰਗਾ ਲੱਗਦਾ ਹੈ। ਕਰ ਲੇਗਾ ਐਕਟਿੰਗ ਡਾਕਟਰ ਦੀ?
ਉਹ ਹਾਂ, ਮੈਂ ਕਰ ਲੂੰਗਾ।
ਬਹੁਤ ਔਖੀ ਹੈ ਪੁੱਤ, ਬਹੁਤ ਔਖੀ ਹੈ।
ਉਹ ਕੋਈ ਨੀ ਤੂੰ ਨਾਟਕ।
ਉਹ ਮੈਂ ਕਰ ਲੂੰਗਾ, ਪੱਕੀ ਗੱਲ ਆ।
ਪੱਕੀ ਗੱਲ ਹੈ? ਚਲੋ ਫਿਰ ਕਲਾਕਾਰ ਹੋ ਗਏ ਤੇ ਮੈਂ ਰਹਿ ਗਿਆ। ਮੈਂ ਕਰਦਾ, ਮੈਂ ਪਿੰਡ ਦਾ ਉਹ ਬੰਦਾ ਬਣਦਾ ਜਿਹੜਾ ਸਭ ਤੋਂ ਨਸ਼ੇੜੀ ਆ, ਕਿਸੇ ਦੀ ਗੱਲ ਨਹੀਂ ਸੁਣਦਾ, ਬਿਮਾਰੀਆਂ ਉਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਭਰੀਆਂ ਹੋਈਆਂ।
ਹਾਂ ਹਾਂ, ਸਹੀ ਗੱਲ ਆ।
ਮੈਂ ਬਿਮਾਰ ਬਣੂੰਗਾ, ਨਸ਼ੇੜੀ ਬਣੂੰਗਾ ਤੇ ਆਪਾਂ ਨਾਟਕ ਸ਼ੁਰੂ ਕਰਦੇ ਆਂ।
ਹਾਂ ਹਾਂ, ਚੱਲ ਫਿਰ ਕਰ ਸ਼ੁਰੂ।
ਪੱਕੀ ਗੱਲ ਆ?
ਪੱਕੀ ਗੱਲ ਆ।
ਪੱਕੀ ਗੱਲ ਆ।
ਆ ਜਾਓ ਫਿਰ।
ਚੱਲ
ਓਏ ਨਸੀਬੋ, ਓ ਨਸੀਬੋ, ਓ ਕਿੱਥੇ ਜਾਵੜੀ? ਕਿਤੇ ਇੱਧਰ ਨੂੰ ਲੁਕੀ ਬੈਠੀ, ਚੁਗਲੀਆਂ ਚਗਲੀਆਂ ਕਰਨ ਜਾਵੜੀ ਹੋਣੀ।
ਵੇ ਇੱਥੇ ਵੇਖ ਆ ਵੀ।
ਓਏ ਮੇਰੀ ਗੱਲ ਸੁਣ, ਤੂੰ ਰਹਿ ਘਰੇ।
ਹਾਂ,
ਉਹ ਗੁਰੂ ਘਰ ਹੋਕਾ ਹੋਇਆ ਸੀਗਾ, ਕਹਿੰਦੇ ਆਪਣੇ ਪਿੰਡ ਚ ਆਉਣੇ ਡਾਕਟਰ ਹਸਪਤਾਲ ਚੋਂ, ਅੱਜ ਉਹਨਾਂ ਨੇ ਚੈੱਕ ਵੰਡਣੇ ਆ।
ਅੱਛਾ। ਫਟੇ ਮੂੰਹ ਤੇਰਾ ਵੇ, ਚੈੱਕ ਨਹੀਂ ਵੰਡਣੀ, ਮਰੀਜ਼ ਚੈੱਕ ਕਰਨੀ ਆ, ਟੈਸਟ ਕਰਨੀ ਆ।
ਹਾਂ, ਅੱਛਾ, ਚੈੱਕ ਕਰਨੇ ਆ ਮਰੀਜ਼।
ਆਹੋ,
ਮੈਂ ਚੈੱਕ ਹੀ ਸੁਣਿਆ ਸੀਗਾ।
ਤੂੰ ਲੈ ਲਈ ਚੈੱਕ ਡਾਕਟਰਾਂ ਤੋਂ।
ਨਹੀਂ, ਮੈਂ ਕਿਹਾ ਕੀ ਪਤਾ ਚੈੱਕ ਹੀ ਦੇਖੇ ਜਾਣ।
ਲੈ ਲਈ, ਲੈ ਲਈ।
ਉਹ ਚੱਲ ਕੋਈ ਨਹੀਂ, ਤੂੰ ਰਹਿ ਘਰੇ, ਮੈਂ ਮਾੜਾ ਜਿਹਾ ਗੇੜਾ ਕੱਢ ਕੇ ਤੇ ਆਇਆ ਤੇ ਗਿਆ। ਕਿੱਧਰ ਮੇਰਾ ਮੂੰਹ? ਐਨੂੰ ਮੇਰਾ ਮੂੰਹ।
ਮੈਂ ਨਾ ਇੱਧਰ ਮੁੜ, ਇੱਥੇ ਖੜ, ਚੱਕ ਲਿਆ ਮੂੰਹ ਤੇ ਤੁਰ ਪਿਆ ਕੱਲਾ।
ਓਏ ਓਏ ਓਏ,
ਮੈਂ ਤਾਂ ਆਪ ਤੇਰੇ ਨਾਲ ਜਾਣਾ।
ਓ ਯਾਰ, ਇੱਕ ਤਾਂ ਅਮਰੂਦਾਂ ਦੀ ਰੇਹੜੀ ਵਾਂਗੂ ਧੋਈ ਫਿਰਦੀ ਆ ਮੈਨੂੰ। ਉਹ ਮੈਂ ਬੰਦਾ ਐ, ਇਧਰੋਂ ਖਿੱਚਦੀ ਉਧਰ ਚਲਾ ਕੇ ਮਾਰਦੀ, ਉਧਰੋਂ ਚੱਕ ਇਧਰੋਂ ਖਿੱਚ ਲੈਂਦੀ ਆ। ਉਹ ਤੇਰਾ ਕੋਈ ਕੰਮ ਨਹੀਂ, ਬੰਦਿਆਂ ਦਾ ਕੰਮ ਹੈ, ਮਰਦਾਂ ਦਾ।
ਅੱਛਾ,
ਉੱਥੇ ਜਨਾਨੀ ਦਾ ਕੋਈ ਕੰਮ ਨਹੀਂ, ਤੂੰ ਘਰੇ ਰਹਿ, ਮੈਂ ਗੇੜਾ ਕੱਢ ਕੇ ਆਉਣਾ।
ਮੈਂ ਵੀ ਜਾਣਾ, ਮੈਨੂੰ ਨਹੀਂ ਪਤਾ, ਲੈ ਕੇ ਚੱਲ ਮੈਨੂੰ।
ਓ ਯਾਰ, ਉਹ ਕਿਵੇਂ ਗੁੱਤਾਂ ਕੱਟਣ ਲਈ ਫਿਰਦੀ ਉੱਥੇ? ਤੇਰੀ ਗੁੱਤ ਕੱਟ ਕੇ ਤੈਨੂੰ ਕੋਈ ਬੱਬੂ ਮਾਨ ਬਣਾ ਦੇ ਫੇਰ ਮੈਂ ਘਰ ਵਾਲੀ ਕਿੱਥੋਂ ਲੱਭੂੰਗਾ?
ਇਹ ਤੇਰੇ ਸਾਰੇ ਬਹਾਨੇ ਆ, ਮੈਨੂੰ ਪਤਾ।
ਓਏ ਚੋਰੀਆਂ, ਅੱਜ ਕੱਲ੍ਹ ਚੋਰੀਆਂ ਬੜੀਆਂ ਹੁੰਦੀਆਂ। ਉਹ ਕਿਸੇ ਨੇ ਆਪਣਾ ਸਿਲੰਡਰ ਚੋਰੀ ਕਰ ਲਿਆ ਫੇਰ?
ਆਹੋ, ਤੈਨੂੰ ਤਾਂ ਆਹੀ ਡਰ ਲੱਗਿਆ ਰਹਿੰਦਾ ਨਾ ਵੀ ਘਰੋਂ ਕਿਤੇ ਚੋਰੀ ਨਾ ਹੋ ਜੇ। ਘਰੇ ਨਿਗਾਹ ਰੱਖਣ ਨੂੰ ਡੱਬੂ ਕੁੱਤਾ ਹੈਗਾ ਤਾਂ ਹੈ।
ਉਹ ਡੱਬੂ ਕੁੱਤੇ ਨੇ ਤਾਂ ਕੱਲ ਕੁੱਟ ਖਾਧੀ ਆ ਮੇਰੇ ਤੋਂ।
ਕਿਉਂ?
ਉਹ ਮੈਂ ਚੰਗਾ ਭਲਾ ਨਸ਼ਾ ਪੱਤਾ ਕਰਕੇ ਨਾ ਮੰਜੇ ਤੇ ਸੁੱਤਾ ਪਿਆ, ਮੰਜੇ ਦੀ ਪੈਰ ਸਾਣੀ ਕੱਢ ਕੇ ਮੂੰਹ ਤਾਂਹ ਮੂੰਹ ਕਰਕੇ ਰੋਈ ਜਾਵੇ।
ਅੱਛਾ, ਨਾ ਰੋਂਦਾ ਕਿਵੇਂ ਸੀ?
ਕਹਿੰਦਾ ਬਹੂ।
ਮੈਂ ਕਿਹਾ ਪਤੰਦਰਾ ਬਹੂ ਤਾਂ ਮੈਨੂੰ ਮਸਾਂ ਮਿਲੀ ਆ, ਤੈਨੂੰ ਕਿੱਥੋਂ ਲਿਆਣਾ?
ਵੇਖ ਲਓ, ਹਜੇ ਇਹਨੂੰ ਮਰ ਜਾਣੇ ਤੇ ਬਹੁ ਮਸਾਂ ਮਿਲੀ, ਚਾਰ ਚਾਰ ਵਿਆਹ ਕਰਵਾਏ ਨੇ।
ਓ ਯਾਰ, ਪਹਿਲੀ ਘਰ ਵਾਲੀ ਤਾਂ ਮਰ ਗਈ ਸੀ।
ਮਰ ਗਈ ਸੀ?
ਹਾਂ, ਉਹਨੇ ਜ਼ਹਿਰ ਪੀ ਲਈ ਸੀ।
ਤੇ ਦੂਜੀ?
ਦੂਜੀ ਵੀ ਜ਼ਹਿਰ ਪੀ ਗਈ ਸੀ।
ਤੀਜੀ?
ਤੀਜੀ ਮੈਂ ਮਾਰਤੀ।
ਕਿਉਂ?
ਉਹ ਜ਼ਹਿਰ ਨਹੀਂ ਪੀਂਦੀ ਸੀ।
ਤੇਰਾ।
ਓਏ ਮਾਰੀ ਕਾ ਤੂੰ ਜਾਂਦੀ, ਮਾਰੀ ਕਿ ਵਾਰੀ ਵਾਰੀ ਮਾਰੀ ਜਾਂਦੀ ਆ। ਉਹ ਤੈਨੂੰ ਨਹੀਂ ਪਤਾ ਮੈਂ ਕਬੱਡੀ ਖੇਡਦਾ ਰਿਹਾ, ਦੱਸ ਤਾਂ ਡੌਲੇ ਨਹੀਂ।
ਹੋਰ ਕੀ ਆ?
ਅਰੇ ਮੈਂ ਡੌਲੇ ਡੌਲੇ।
ਕੀ ਆ ਇਹ? ਮਰ ਜਾਣਿਆ, ਇਹ ਡਾਲੇ ਨਹੀਂ, ਇਹ ਤਾਂ ਡੋਲੀਆਂ।
ਇਹ ਤਾਂ ਨਕਲੀ ਆ ਜੇ, ਅਸਲੀ ਮੈਂ ਬਣਾਉਣੇ ਦਿੱਤੇ ਸੰਨੀ ਦਿਓਲ ਵਾਲੇ।
ਹੈਂ? ਅੱਛਾ,
ਜਿੱਦਣ ਬਣ ਕੇ ਆ ਗਏ, ਸਭ ਤੋਂ ਪਹਿਲਾਂ ਨਲਕਾ ਤੁਹਾਡਾ ਪੱਟ ਕੇ ਲਿਆਉ।
ਕੋਈ ਨਹੀਂ ਪੁੱਤ, ਸਾਡੇ ਘਰ ਦਾ ਨਲਕਾ ਪੱਟੀ, ਤੈਨੂੰ ਫਿਰ ਬੰਦਾ ਮੈਂ ਬਣਾ ਲੂ।
ਉਹ ਜਾ ਬਾਡੀ ਜਿੰਮ ਜਾਨ ਬਾਡੀ ਬਾਡੀ
ਹਾਂ, ਕੀ ਆ ਇਹ? ਬਾਡੀ। ਤੇ ਤੂੰ ਮੈਨੂੰ ਐਂ ਦੱਸ ਵੀ ਤੇਰੀ ਬਾਡੀ ਕਿੰਨੀ ਆ?
ਬਾਡੀ ਕੀ ਮੇਰੀ 40 ਇੰਚ।
ਅੱਛਾ,
ਫਿਰ ਜਦੋਂ ਮੈਂ ਫੈਲਾਉਣਾ ਨਾ, 20 ਇੰਚ ਹੋ ਜਾਂਦੀ ਆ,
ਹਾਂ, ਫਿਟੇ ਮੂੰਹ ਤੇਰਾ। ਤੇ ਜਦੋਂ ਲੋਕ ਬਾਡੀ ਨੂੰ ਫਲਾਉਂਦੇ, ਲੋਕਾਂ ਦੀ ਬਾਡੀ ਵੱਧਦੀ ਹੁੰਦੀ ਆ, ਘਟਦੀ ਨਹੀਂ ਹੁੰਦੀ।
ਮੇਰੀ ਘਟ ਜਾਂਦੀ ਆ।
ਨਾ ਤੇਰੀ ਕਿਵੇਂ ਘਟ ਜਾਂਦੀ ਆ?
ਉਹ ਜਦੋਂ ਮੈਂ ਜ਼ੋਰ ਲਾ ਕੇ ਫੈਲਾਉਣਾ ਨਾ, ਮੇਰੀ ਫੂਕ ਨਿਕਲ ਜਾਂਦੀ ਆ।
ਹਾਂ, ਹੁਣ ਤੂੰ ਚੱਜ ਦੀ ਗੱਲ ਕਰ ਲਾ।
ਲੈ ਚੱਜ ਦੀ ਗੱਲ ਕੀ ਆ, ਮਾਰਦੀ ਆ, ਧੱਫੜ ਪਾ ਦਿੰਦੀ ਆ। ਤੇਰਾ ਹੱਥ ਆ ਕਿ ਜੇਸੀਬੀ ਦਾ ਪੰਜਾ?
ਤੇਰੀ ਇੰਨੀਆਂ ਕੁੱਕੀਆਂ ਤੈਨੂੰ ਤਾਂ ਵੀ ਨਹੀਂ ਪਤਾ ਲੱਗਦਾ ਕੀ ਆ। ਜਾ, ਮੈਂ ਨਹੀਂ ਬੋਲਣਾ ਤੇਰੇ ਨਾਲ, ਗੁੱਸੇ ਆ।
ਨਾ ਮੇਰੀ ਰੂੜੀ ਦੀ ਟਰਾਲੀ। ਰੁੱਸਿਆ ਫਿਰ ਮੈਂ ਤੈਨੂੰ ਮਨਾਉਂਗਾ।
ਹਾਂ, ਤੂੰ ਰਹਿਣ ਦੇ।
ਆ ਮੈਂ ਗਾਉਂਦਾ ਰਿਹਾ।
ਗਾਉਂਦਾ ਰਿਹਾ?
ਹਾਂ, ਆ ਸਿੱਧੂ ਮੂਸੇਵਾਲੇ ਨੂੰ ਗਾਣੇ ਕੌਣ ਲਿਖ ਕੇ ਦਿੰਦਾ ਸੀ?
ਮੈਨੂੰ ਕੀ ਪਤਾ,
ਪਤਾ ਤਾਂ ਮੈਨੂੰ ਵੀ ਨਹੀਂਗਾ, ਆਪ ਹੀ ਲਿਖਦਾ ਸੀ ਵਿਚਾਰਾ, ਸੱਚ ਆਪ ਲਿਖਦਾ ਸੀ ਉਹ।
ਫਿਰ ਐਵੇਂ ਕਹੀ ਜਾਂਦਾ।
ਹਾਂ, ਤੇ ਮੈਂ ਤੈਨੂੰ ਮਨਾ ਲੂ, ਤੂੰ ਰੁੱਸ ਤੇ ਮੈਂ ਤੈਨੂੰ ਮਨਾਉਣਾ। ਉਹ ਸਾਰਾ ਪਿੰਡ ਹੀ ਮਨਾਊਗਾ ਤੈਨੂੰ।
ਮੈਂ ਤੇਰੇ ਨਾਲ ਗੁੱਸੇ ਕਿਉਂ? ਗੁੱਸੇ ਮੈਂ ਤੇਰੇ ਨਾਲ, ਸਾਰੇ ਪਿੰਡ ਮੈਨੂੰ ਕਾਹਤੋਂ ਬਣਾ
ਤੂੰ ਰੁੱਸ ਤੇ ਪਿੰਡ ਨੇ ਤਾਂ ਮੇਰਾ ਸਾਥ ਦੇਣਾ ਹੀ ਆ।
ਦੇਣਾ ਤੇਰਾ ਸਾਥ।
ਚੱਲ ਰੁੱਸ,
ਜਾਂ ਮੈਂ ਨਹੀਂ ਬੋਲਣਾ।
ਪੱਕੀ ਗੱਲ।
ਹਾਂ।
ਆਵਾਜ਼ ਘੱਟ ਕਰ। ਉਹ ਚਿੱਟਾ ਕੁੱਕੜ ਬਨੇਰੇ ਤੇ, ਉਹ ਚਿੱਟਾ ਕੁੱਕੜ ਬਨੇਰੇ ਤੇ, ਉਰੇ ਹੋ ਜਾ ਨੀ ਸੋਹਣੀਏ। ਕੀ ਕਹਿੰਦਾ? ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਇੱਧਰ ਆ ਜਾ ਨੀ ਸੋਹਣੀਏ, ਬਿੱਠ ਕਰ ਦੂ ਤੇਰੇ ਤੇ।
ਅੱਗੇ ਭਲਾ ਨਾ ਹੋਵੇ ਤਾਂ।
ਉਹ ਮਾਰੀ ਮੈਨੂੰ ਸਾਹ ਦਾ।
ਚੱਲ ਤੈਨੂੰ ਡਾਕਟਰ ਕੋਲ ਲੈ ਕੇ ਚੱਲਾਂ, ਡਾਕਟਰ ਆਇਆ ਨਾ ਪਿੰਡ 'ਚ।
ਡਾਕਟਰ ਕੋਲ ਨਹੀਂ ਮੈਂ ਜਾਂਦਾ।
ਕਿਉਂ ਨਹੀਂ ਜਾਂਦਾ?
ਉਹ ਯਾਰ ਮੈਂ ਬਿਮਾਰ ਆ।
ਲੈ ਤੇ ਚੱਲ ਫਿਰ ਦਵਾਈ ਲੈ ਆਵਾਂਗੇ ਡਾਕਟਰ ਕੋਲ ਚੱਲ ਕੇ।
ਤੂੰ ਓਏ ਨਹੀਂ ਯਾਰ, ਉਹ ਟੀਕਾ ਬੜਾ ਟਿਕਾਣੇ ਤੇ ਲਾਉਂਦੇ ਆ, ਬੰਦਾ ਬੈਠਣ ਉੱਠਣ ਜੋਗਾ ਨਹੀਂ ਰਹਿੰਦਾ, ਥੱਲਾ ਸਜਾ ਦਿੰਦੇ ਆ ਪਤੰਦਰ ਟੀਕਾ ਲਾ ਕੇ। ਮੈਂ ਨਹੀਂ ਜਾਂਦਾ ਡਾਕਟਰ ਕੋਲ, ਮੈਂ ਨਹੀਂ ਜਾਂਦਾ, ਨਹੀਂ ਜਾਂਦਾ।
ਫਿਰ ਤੂੰ ਚੱਲ। ਨਹੀਂ ਜਾਣਾ? ਖੜੀ ਜਾ ਕਰ। ਅੱਛਾ, ਡੰਡਾ ਡੰਡਾ ਲਿਆਵਾਂ?
ਹੁਣ ਮਿੰਟਾਂ ਜੀਆਂ ਨਾ ਕੱਢ, ਹੁਣ ਚਲਾ ਜਾਂਦਾ ਮੈਂ।
ਚੱਲ ਫਿਰ।
ਡੰਡੇ ਡੁੰਡੇ ਦਾ ਉਹ ਹੋਰ ਹੀ ਕਿਸੇ ਨੂੰ ਮਾਰੀ ਸਮਝੇ ਨਾ, ਤੁਰ ਪੈਣਾ।
ਅੱਛਾ,
ਚੱਲ ਘੁੰਡ ਕੱਢ, ਘੁੰਡ ਕੱਢ।
ਕੀ ਕਰਾਂ?
औरत ना औरत पैरों की जूती होती है।
ਕੀ ਹੁੰਦੀ ਆ?
पैरों की जूती मर्द का जमाना है।
ਔਰਤ ਪੈਰ ਦੀ ਜੁੱਤੀ ਹੁੰਦੀ ਆ?
ਹਾਂ।
ਤੇ ਜੇ ਜੁੱਤੀ ਇਹ ਤੇਰੇ ਸਿਰ 'ਚ ਪੈ ਜੇ ਫੇਰ?
ਸਿਰ 'ਚ ਵੀ ਪੈ ਜਾਂਦੀ ਹੈ?
ਹਾਂ, ਪੈ ਜਾਂਦੀ ਆ।
ਪਰ ਨਹੀਂ, ਜਿਹੜਾ ਕੰਮ ਮਰਦ ਕਰ ਸਕਦੇ ਆ ਨਾ, ਉਹ ਔਰਤ ਨਹੀਂ ਕਰ ਸਕਦੀ।
ਹਾਂ, ਵੀ ਉਹ ਕਿਹੜਾ ਕੰਮ ਆ ਜਿਹੜਾ ਔਰਤਾਂ ਕਰ ਨਹੀਂ ਸਕਦੀਆਂ?
ਉਹ ਹੁਣ ਮਰਦਾਂ ਦੀ ਰੀਸ ਕਰੇਂਗੀ?
ਹਾਂ, ਕਰੂੰਗੀ।
ਤੂੰ ਕਰੇਂਗੀ?
ਹਾਂ।
ਪਹਿਲਾਂ ਮੇਰੀ ਗੱਲ ਸੁਣ, ਬੰਦੇ ਕਿੰਨੇ ਇੱਥੇ ਬਾਈ ਦੱਸੋ? ਬੰਦਿਆਂ ਵਾਲਾ ਕੰਮ ਬੰਦੇ ਹੀ ਕਰ ਸਕਦੇ, ਔਰਤ ਤਾਂ ਨਹੀਂ ਕਰ ਸਕਦੀ ਨਾ।
ਕੋਈ ਜਵਾਬ ਨਹੀਂ ਆਉਣਾ ਉਧਰੋਂ।
ਯਾਰ ਕਿਉਂ ਮਿੱਟੀ ਪਲੀਤ ਕਰੀ ਜਾਂਦੇ, ਦੱਸੋ। ਕਰਨਗੇ ਨਾ ਬੰਦੇ ਵਾਲਾ ਕੰਮ, ਜਨਾਨੀਆਂ ਨਹੀਂ ਕਰ ਸਕਦੀਆਂ? ਮਾਰੋ ਤਾੜੀ ਬਾਈ ਵਾਸਤੇ।
ਸਿਰਫ ਇੱਕ ਵੋਟ ਹੀ ਆਈ ਆ।
ਉਹ ਵੋਟਾਂ ਪਿੱਛੇ ਵੀ ਖੜੀਆਂ, ਪਿੱਛੇ ਵੀ ਖੜੀਆਂ, ਤੁਰੀਆਂ ਨਹੀਂ ਹਜੇ ਅੱਗੇ ਨੂੰ।
ਮੈਨੂੰ ਪੁੱਛ ਲੈਣ ਦੇ, ਫੇਰ ਲੱਗਦਾ ਪਤਾ। ਦੱਸੋ ਭੈਣ ਜੀ, ਉਹ ਕਿਹੜਾ ਕੰਮ ਆ ਜਿਹੜਾ ਔਰਤਾਂ ਕਰ ਨਹੀਂ ਸਕਦੀਆਂ? ਕਰ ਸਕਦੀਆਂ ਨਾ?
ਹਾਂਜੀ, ਕਰ ਸਕਦੀਆਂ।
ਉੱਚੀ ਬੋਲ ਕੇ ਦੱਸੋ, ਕਰ ਸਕਦੀਆਂ?
ਕਰ ਸਕਦੀਆਂ।
ਦੱਸ।
ਨਹੀਂ ਕਰ ਸਕਦੀਆਂ ਨਾ?
ਕਰ ਸਕਦੀਆਂ। ਉਧਰੋਂ ਕੋਈ ਆਵਾਜ਼ ਨਹੀਂ ਆਈ, ਸਿਰਫ ਇੱਕ ਵੋਟ ਆਈ ਆ।
ਕੁੜੀਆਂ ਦੇ
ਲਵਾਤਾ ਗੱਡੀ ਦਾ ਟਾਇਰ ਕੱਚੇ ਮੇਰਾ। ਪਰ ਨਹੀਂ, ਤੂੰ ਨਹੀਂ ਕਰ ਸਕਦੀ।
ਕਰ ਸਕਦੀ ਆ।
ਕਰੇਂਗੀ?
ਹਾਂ।
ਮੁੱਛਾਂ ਨੂੰ ਵੱਟ ਦੇ ਕੇ ਦਿਖਾ। ਤੁਰਦੇ ਨੀ। ਵਿਆਹ ਦੇ ਸੱਤ ਫੇਰੇ ਲੈਣੇ ਸੀ, ਚਾਰ ਚ ਨੌ ਲੈ ਗਈ। ਉਹ ਗੋਬਿੰਦੋ ਕੀ ਮੋਟਰੋਂ ਦੋ ਗੇੜੇ ਪਈ, ਮੈਂ ਖੜਾ ਚੱਕਰ ਹੀ ਖਾਈ ਜਾਵੇ, ਇੰਨਾ ਇਹਨੂੰ ਵਿਆਹ ਦਾ ਚਾਅ ਚੜਿਆ। ਹੁਣ ਤੁਰਦੀ ਨਹੀਂ। ਚੱਲ।
ਚੱਲ ਹੁਣ।
ਆਇਆ। ਡਾਕਟਰ ਕਿੱਥੇ ਆ?
ਇਹ ਨਲਕਾ ਲੱਗਾ ਯਾਰ। ਉਹ ਧਿਆਨ ਨਾਲ ਦੇਖ, ਡਾਕਟਰ ਹੀ ਖੜਾ। ਐਡਾ ਸੋਹਣਾ ਤੇ ਹੈਂਡਸਮ ਮੁੰਡਾ ਖੜਾ ਯਾਰ। ਡਾਕਟਰ ਹੀ ਆ ਮੈਂ।
ਸ਼ਬਦ ਵਾਪਸ ਲੈ ਲਾ ਦੇ।
ਮੈਂ ਨਾ।
ਨਹੀਂ, ਸ਼ਬਦ ਵਾਪਸ ਲੈ ਲਾ।
ਕੰਮ ਕੀ ਹੈ?
ਯਾਰ ਮੈਨੂੰ ਚੰਗਾ ਨਹੀਂ ਲੱਗਦਾ ਡਾਕਟਰ। ਆ ਚੱਲ ਗਈ ਛੱਡ ਪਰੇ।
ਵੇ ਤੂੰ ਦਵਾਈ ਲੈ ਲੈ।
ਇੱਕ ਤਾਂ
ਇੱਕ ਤਾਂ ਚੂਹੇ ਵਾਂਗੂ ਭੱਜਿਆ ਹੀ ਫਿਰਦਾ।
ਓਏ ਡਾਕਟਰ ਨਹੀਂ ਸਹੀ, ਆਪਾਂ ਚੱਲ ਗਏ।
ਵੇ ਤੂੰ ਦਵਾਈ ਲੈਣੀ ਆ।
ਉਹ ਤੂੰ ਬਿਮਾਰੀ ਦੱਸ ਦੇ ਭਰਾਵਾ, ਮੈਂ ਹੋਰ ਮਰੀਜ਼ ਵੀ ਦੇਖਣੇ ਆ।
ਕੀ ਗੱਲ ਆ?
ਬਿਮਾਰੀ ਕੀ ਆ?
ਡਾਕਟਰ ਕੌਣ ਆ?
ਮੈਂ।
ਤੇ ਤੂੰ ਦੱਸ ਨਾ ਬਿਮਾਰੀ ਕੀ ਆ।
ਰੱਬਾ ਮੇਰਿਆ, ਉਹ ਬਿਮਾਰੀ ਤੈਨੂੰ ਆ, ਮੈਂ ਕਿਵੇਂ ਦੱਸ ਦੂੰਗਾ?
ਡਾਕਟਰ ਕੌਣ ਆ?
ਮੈਂ।
ਤੇ ਤੂੰ ਹੀ ਦੱਸ ਨਾ ਬਿਮਾਰੀ ਫਿਰ।
ਹਾਏ ਓ ਰੱਬਾ
ਉਹ ਡਾਕਟਰ ਆ, ਬਿਮਾਰੀ ਮੈਨੂੰ ਪੁੱਛੀ ਜਾਂਦਾ, ਡਾਕਟਰ ਨਹੀਂ ਆ। ਚੱਲ ਯਾਰ।
ਉਹ ਭੈਣੇ, ਤੂੰ ਹੀ ਦੱਸ ਦੇ ਬਿਮਾਰੀ ਕੀ ਆ ਇਹਨੂੰ।
ਇੱਥੇ ਖੜ।
ਮੈਂ ਇੱਕ ਤੂੰ ਵੀ ਰੱਖ, ਤੂੰ ਵੀ ਰੱਖ।
ਮੂੰਹ ਤੇ ਉਂਗਲ ਰੱਖ।
ਮੈਂ ਡਾਕਟਰ ਆ।
ਤੇ ਡਾਕਟਰ ਤੇ ਦੋ ਵਾਰੀ ਜੰਮੇ, ਚੱਲ ਮੂੰਹ ਰੱਖ, ਉਂਗਲ ਮੂੰਹ।
ਓ ਤੂੰ ਬਿਮਾਰੀ ਦੱਸ ਕੀ ਆ?
ਤੂੰ ਰੱਖ ਮੂੰਹ ਤੇ ਉਂਗਲ, ਮੈਨੂੰ ਗੱਲ ਕਰ ਲੈਣ ਦੇ ਡਾਕਟਰ ਨਾਲ।
ਕਮਲ ਲਾਇਆ ਟੱਬਰ ਨੇ।
ਕਮਲ ਲਾਇਆ।
ਬੋਲੀ ਨਾ ਹੁਣ, ਮੈਂ ਗੱਲ ਕਰਦੀ ਆ ਡਾਕਟਰ ਨਾਲ।
ਭੈਣੇ ਦੱਸ ਦੋ ਹੁਣ, ਬਾਅਦ ਚ ਲੜ ਦੋ ਘਰ ਜਾ ਕੇ ਉਹਦੇ।
ਮੈਂ ਫੋਟੋ ਖਿੱਚ ਲੈ।
ਡਾਕਟਰ ਸਾਹਿਬ, ਇਹ ਆ ਜੀ ਮੇਰੇ ਘਰ ਵਾਲਾ।
ਇਹ ਤੇਰਾ ਘਰ ਹੈ?
ਹਾਂਜੀ।
ਅੱਛਾ, ਵਿਆਹ ਕਰਾਇਆ?
ਨਾ ਜੀ, ਗੂਗਲ ਤੋਂ ਡਾਊਨਲੋਡ ਕੀਤਾ।
ਅੱਛਾ, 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 ਅੱਛਾ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਡਾਕਟਰ? ਜੇ ਘਰ ਵਾਲਾ ਤਾਂ ਵਿਆਹ ਹੀ ਕਰਵਾਇਆ ਹੋਊਗਾ, ਹੋਰ ਉਹਨੇ ਮੈਨੂੰ ਕਿਹੜਾ ਰੱਖੜੀ ਬੰਨ੍ਹ ਕੇ ਲੈ ਆਉਂਦਾ?
ਉਹ ਮੈਂ ਤਾਂ ਪੁੱਛਿਆ, ਮੈਂ ਬੀਬੀ ਤੂੰ ਤਾਂ ਗੁੱਸਾ ਹੀ ਕਰ ਗਈ।
ਹਾਂ।
ਇਹ ਦੱਸ ਭਾਈ, ਸਾਨੂੰ ਬਿਮਾਰੀ ਕੀ ਹੈ?
ਬਿਮਾਰੀ ਕੀ ਹੈ? ਹਾਏ, ਪੁੱਛੋ ਨਾ ਫਿਰ।
ਮੈਂ ਮਰਾਠੀ ਬੋਲੀ ਜਾਂਦਾ ਸੀ।
ਤੂੰ ਮੈਨੂੰ ਲੱਗਦਾ ਡਾਕਟਰ ਪਾਗਲ ਹੋ ਗਿਆ, ਕਮਾਲ ਦੀ ਗੱਲ ਆ।
ਉਹ ਦੱਸ ਦੇ ਬੀਬੀ, ਆ ਬੰਨੇ ਹੱਥ।
ਗਲਤ ਮੈਂ ਤੁਹਾਨੂੰ ਬੁਲਾ ਬੈਠਾ।
ਮੈਂ ਦੱਸਦੀ ਆ।
ਹਾਂ।
ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਉਹ ਆ ਮੇਰੇ ਘਰ ਵਾਲਾ ਹਨਾ।
ਉਹ ਤਾਂ ਲੱਗ ਗਿਆ ਹੀ ਪਤਾ।
ਹਾਂ, ਉਹਨੂੰ 5-6 ਮਹੀਨੇ ਹੋ ਗਏ ਬੁਖਾਰ ਚੜਦਾ।
ਠੀਕ ਹੈ।
ਨਾਲੇ ਖੰਘਦਾ ਰਹਿੰਦਾ।
ਖੰਘਦਾ ਵੀ ਨਾ, ਠੀਕ ਹੈ, ਠੀਕ ਹੈ, ਠੀਕ ਹੈ ਭਾਈ।
ਹਾਂਜੀ, ਇੱਕ ਨਾ ਉਹਦੇ ਪਿੰਡੇ ਤੇ ਖੁਰਕ ਜੀ ਹੁੰਦੀ ਰਹਿੰਦੀ ਆ।
ਅੱਛਾ, ਪਿੰਡ ਤੇ ਖੁਰਕ ਹੁੰਦੀ ਹੈ।
ਹਾਂਜੀ।
ਤੇ ਬੀਬੀ ਮੇਰੇ ਤਾਂ ਫਿਰ ਟੈਸਟ ਹੋਣਗੇ।
ਨਾ ਡਾਕਟਰ, ਉਹ ਕਿੱਥੋਂ ਟੈਸਟ ਦੇ ਲੂਗਾ?
ਉਹ ਕਿਉਂ?
ਉਹ ਕਿਹੜਾ ਪੜਿਆ, ਅਨਪੜ੍ਹ ਬੰਦਾ ਹੋ ਜਮਾ।
ਹਾਏ ਓ ਰੱਬਾ ਮੇਰਿਆ, ਉਹ ਮੈਂ ਲੱਤੀ ਟੈਸਟ ਦੀ ਗੱਲ ਨਹੀਂ ਕਰਦਾ ਪਿਆ।
ਹਾਂ,
ਉਹ ਮੈਂ ਖੂਨ ਟੈਸਟ ਦੀ ਗੱਲ ਕਰਦਾ ਪਿਆ, ਕਮਲੇ ਲੈਣਿਆ।
ਫਿਰ ਸਿੱਧਾ ਨਹੀਂ ਕਹਿੰਦਾ ਵੀ ਖੂਨ ਚਾਹੀਦਾ ਮੈਨੂੰ, ਆਡੀ ਹੋਰ ਇਲਜ਼ਾਮਾਂ ਚ ਗੱਲਾਂ ਪਾਈ ਬੈਠਾਗਾ।
ਮੈਂ ਵੀ ਕਿੰਨਾ ਨਾ ਮੱਥਾ ਮਾਰੀ ਨਾ ਪਿੰਡ
ਹੁਣ ਫਿਰ ਕੀ
ਉਹ ਕੀ ਆ,
ਵਾਲਿਓ।
ਕਰਨਾ ਪੈਣਾ?
ਕੀ ਆ, ਕੀ ਆ ਓਏ,
ਬੁਲਾ ਲੈ ਘਰ ਨੂੰ, ਬੁਲਾ ਲੈ ਕੋੜ ਕਰ ਦੇ ਇਹਨੂੰ।
ਹੁਣ ਖੂਨ ਕੱਢਣਾ ਪੈਣਾ ਫਿਰ।
ਹਾਂ,
ਹਾਏ ਕਹਿਣਾ
ਕੀ ਆ?
ਉਹ ਬੁਲਾ ਲਓ, ਬੁਲਾ ਲਓ, ਗਲਤੀ ਮੇਰੀ, ਤੁਹਾਨੂੰ ਬੁਲਾ ਬੈਠਾ ਮੈਂ।
ਇੱਧਰ ਆ। ਡਾਕਟਰ ਕਹਿੰਦਾ ਨਾ ਤੇਰਾ ਖੂਨ ਕੱਢਣਾ।
ਕਿਹਦਾ
ਮੈਂ
ਤੇਰਾ।
ਖੂਨ ਕੱਢਣਾ?
ਹਾਂ,
ਹਾਂ ਹਾਂ।
ਮੇਰਾ? ਤੇ ਕੱਢੂ ਕੌਣ?
ਡਾਕਟਰ।
ਖੂਨ ਕੱਢੇਗਾ ਮੇਰਾ?
ਹਾਂ।
ਮੈਂ ਕੱਢੂੰਗਾ।
ਇੱਟ ਕਿੱਥੇ ਆ? ਫੜਾਈ ਮੜੀ।
ਓਏ ਓਏ ਓਏ, ਗੱਲ ਸੁਣ ਲੈ, ਮੈਂ ਥਾਣੇ ਜਾਉਣਾ।
ਆਇਆ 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 ਆਇਆ, ਕਢਾਵਾਂ ਖੂਨ ਮੈਂ। ਮਰ ਗਏ, ਮਰ ਗਏ, ਮਰ ਗਏ ਮੇਰਾ ਖੂਨ ਕੱਢ, ਖੂਨ ਕੱਢ, ਖੂਨ।
ਉਹ ਮੇਰੀ ਗੱਲ ਸੁਣ ਲੈ, ਮੈਂ ਥਾਣੇ ਜਾਉਣਾ। ਉਹ ਬੀਬੀ ਫੜ ਲੈ ਇਹਨੂੰ,
ਡਾਕਟਰ ਨਾਲ ਥੋੜੀ ਲੜੀਦਾ ਹੁੰਦਾ।
ਡਾਕਟਰ, ਉਹ ਮੇਰਾ ਖੂਨ ਕੱਢਣ ਨੂੰ ਫਿਰਦਾ।
ਹਾਏ ਵੇ ਰੱਬਾ,
ਡਾਕਟਰ ਨਾਲ ਨਹੀਂ ਲੜਨਾ ਫਿਰ।
ਵੇ ਉਹ ਤੇਰਾ ਖੂਨ ਕੱਢੂਗਾ, ਫਿਰ ਤੇਰਾ ਟੈਸਟ ਕਰੂਗਾ, ਫਿਰ ਪਤਾ ਲੱਗੂਗਾ ਵੀ ਤੈਨੂੰ ਕੀ ਬਿਮਾਰੀ ਆ।
ਖੂਨ ਨਾ ਪਤਾ ਲੱਗੂ ਕੱਢ ਕੇ।
ਆਹੋ।
ਹਾਂ ਹਾਂ, ਖੂਨ ਚਾਹੀਦਾ।
ਖੂਨ ਚਾਹੀਦਾ, ਇਹਦਾ ਕੱਢ ਲੈ।
ਉਹ ਬਿਮਾਰੀ ਤੈਨੂੰ, ਇਹਦਾ ਖੂਨ ਕਿਉਂ ਕੱਢੂ ਯਾਰ ਮੈਂ?
ਉਹਨੇ ਮੇਰੇ ਹੀ ਪੀਤਾ।
ਹਾਏ ਵੇ ਰੱਬਾ, ਤੂੰ ਇੱਧਰ
ਰੱਬਾ ਮੇਰਿਆ,
ਰਾਜੂ ਨਹੀਂ
ਬਾਹਰ ਕਰ, ਡਾਕਟਰ ਕੱਢ ਦੇ ਦਾ ਖੂਨ।
ਲਿਆ, ਮੈਂ ਕੱਢ ਮੈਂ ਕੱਢ ਦੇਣਾ।
ਡਾਕਟਰ, ਖੂਨ ਨਹੀਂ ਕੱਢਣਾ, ਮੈਂ ਪੀੜ ਹੁੰਦੀ ਹੈ ਮੈਨੂੰ।
ਡਾਕਟਰ ਖੂਨ ਕੱਢ।
ਉਹ ਇੱਧਰ ਫੜਾ ਦੇ।
ਨਹੀਂ ਤੂੰ
ਖੜ ਜਾ। ਓਏ ਓਏ ਓਏ, ਉਹ ਪਿਸਤੌਲ, ਪਿਸਤੌਲ, ਉਹ ਪਿਸਤੌਲ ਕਾਹਨੂੰ?
ਕੀ ਹੈ, ਕੀ ਹੈ ਤੇਰੇ ਕੋਲੇ? ਪਿਸਤੌਲ
ਜਰਦੇ ਦੀ ਪੁੜੀ ਸੀ।
ਤੇ ਮੂੰਹ ਤੇਰਾ।
ਰੱਬਾ ਮੇਰਿਆ, ਬੜੀ ਬੜੀ ਫੜ ਜਾ।
ਓਏ ਜਾ ਕੇ ਰੱਖ ਲਈ ਤਾਂ
ਡਿੱਗ ਪਈ ਮੇਰੀ ਜਰਦੇ ਪੁੜੀ ਕਿੱਥੇ ਆ?
ਉਹ ਇੱਧਰ ਆ ਜਾ ਮਾਮਾ,
ਡਾਕਟਰ।
ਜਰਦੇ ਜਾ, ਮੈਂ ਜਰਦਾ।
ਉਹ ਜਰਦਾ ਤੂੰ ਹੋਰ ਲੈ ਲਈ, ਇੱਧਰ ਕਰ।
ਲੈ ਫੜਾਓ।
ਆਓ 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 ਡਾਕਟਰ।
ਕੀ
ਮਰਦ ਕੇ ਕਭੀ ਦਰਦ ਨਹੀਂ ਹੁੰਦਾ।
ਹੁਣ ਹੋਊਗਾ ਮਰਦ ਕੇ ਦਰਦ, ਖੜ ਜਾ।
ਅੱਛਾ ਆ ਡਾਕਟਰ ਤੋਂ ਖੂਨ,
ਹਲੋ, ਮੈਂ ਚੀਕ ਬੜੀ ਜ਼ੋਰ ਦੀ ਮਾਰਦਾ ਹੁਣ, ਦੱਸਤਾ ਫਿਰ ਮੈਂ।
ਆ ਡਾਕਟਰ ਤੋਂ ਖੂਨ ਕੱਢ ਲੈਣੇ, ਆਈ ਨਹੀਂ ਲੋਟ ਆਉਣਾਗਾ।
ਉਹ ਫੜਾ ਦੇ ਓ ਮਾਮਾ, ਕਰਦਾ ਕੀ ਕੋੜ ਕਰਦਾ ਆ।
ਓਏ ਡਾਕਟਰ, ਉਹ ਮਰ ਗਿਆ। ਊ ਊ
ਸੂਈ ਹਜੇ ਲਾਈ ਨਹੀਂ,
ਉਹ ਸੂਈ ਤਾਂ ਲਾ ਲੈਂਦੇ ਮਾਮਾ।
ਲੱਗੀ ਨਹੀਂ।
ਨਹੀਂ,
ਨਹੀਂ ਲੱਗੀ।
ਮੇਰੀ ਵੀਡੀਓ ਘੱਟ ਕੰਮ ਕਰਦੀ, ਆਡੀਓ ਜ਼ਿਆਦਾ।
ਆ ਤੂੰ ਬਾਹਰ ਕਰ ਇੱਧਰ।
ਉਹ ਠੀਕ ਆ, ਠੀਕ ਆ,
ਹਾਏ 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 ਪੀ ਓ ਓ ਓ ਮਰ ਗਿਆ।
ਹਾਂ ਬਸ ਹੋ ਗਿਆ।
ਕੱਢ ਲਿਆ ਖੂਨ ਡਾਕਟਰ ਸਾਹਿਬ?
ਕੱਢ ਲੈ, ਕੱਢ ਲੈ, ਕੱਢ ਲੈ।
ਐਵੇਂ ਰੌਲਾ ਪਾਈ ਜਾਂਦਾ ਸੀ। ਖੜਾ ਇੱਥੇ। ਡਾਕਟਰ ਕਹਿੰਦੇ ਤੇਰਾ ਖੂਨ ਕੱਢ ਲਿਆ। ਆ ਡਾਕਟਰ ਸਾਹਿਬ, ਰਿਪੋਰਟ ਤੇ ਕਿੰਨਾ ਕੁ ਟਾਈਮ ਲੱਗੂਗਾ?
ਅਭੀ ਵੀ 10 ਮਿੰਟ ਵੇਟ ਕਰੋ, ਮੈਂ ਆ ਗਿਆ ਰਿਪੋਰਟ ਲੈ ਕੇ ਹੁਣੇ।
ਠੀਕ ਆ।
ਚਾਹ ਪੀਣੀ ਆ?
ਚਲੋ ਚਲੋ, ਬਣਾ ਲਓ ਘੁੱਟ ਘੁੱਟ।
ਸਾਡੇ ਪਿੰਡ ਆ, ਚਾਹ ਪੀਣੀ ਆ?
ਓਏ ਚਲੋ ਘੁੱਟ ਘੁੱਟ ਬਣਾ ਲਓ,
ਨਸੀਬੋ ਐ ਕਰ, ਡਾਕਟਰ ਵਾਸਤੇ ਨਾ ਮਿੱਠਾ ਰੋਕ ਕੇ ਤੇ ਪੱਤੀ ਵੀ ਠੋਕ ਕੇ ਰੋਕ ਕੇ ਘੈਂਟ ਜੀ
ਹਾਂ ਹਾਂ।
ਨਾਰਮਲ ਕਰ ਲਓ।
ਚਾਹ ਬਣਾ ਕੇ ਲਿਆ।
ਚਾਹ? ਪਰ ਚਾਹ ਕਾਹਦੀ ਬਣਾ ਕੇ ਲਿਆਵਾਂ?
ਦੁੱਧ ਦੀ।
ਦੁੱਧ ਚ ਤਾਂ ਕੁੱਤਾ ਜੀ ਮਾਰ ਗਿਆ।
ਉਹ ਸਾਹਮਣੇ ਦੱਸਣਾ ਸੀ। ਉਹ ਜੀਭ ਕਿਹੜੇ ਥੱਲੇ ਤੱਕ ਜਾ ਵੜੀ, ਉੱਤੋਂ ਉੱਤੋਂ ਡੋਲ ਕੇ ਪਾ ਲਿਆ।
ਉਹ ਦਰਅਸਲ ਭਾਈ ਸਾਹਿਬ,
ਚੱਲ ਠੀਕ।
ਥੋੜੀ ਥੋੜੀ।
ਉਹ ਨਹੀਂ ਨਹੀਂ, ਦਰਅਸਲ ਮੈਂ ਚਾਹ ਛੱਡਤੀ ਯਾਰ।
ਚਲੋ ਇਹ ਵੀ ਚੰਗਾ, ਛੱਡੀ ਚੰਗੀ ਹੁੰਦੀ ਆ।
ਰਿਪੋਰਟ ਤੇ 10-15 ਮਿੰਟ ਲੱਗਣਗੇ।
ਬਸ 10 ਮਿੰਟ ਵੇਟ ਕਰੋ, ਆ ਗਿਆ ਮੈਂ।
ਆ ਮੇਰੀ ਗੱਲ ਸੁਣ, ਡਾਕਟਰ ਕਹਿੰਦਾ ਵੀ ਰਿਪੋਰਟ ਤੇ 10-15 ਮਿੰਟ ਲੱਗਣੇ ਆ ਹਨਾ, ਤੇ ਤੂੰ ਇੱਥੇ ਖੜ ਤੇ ਮੈਂ ਤੇਰੇ ਵਾਸਤੇ ਨਾ ਚਾਹ ਬਣਾਉਣੀ ਆ, ਚੰਗਾ?
ਠੀਕ ਹੈ।
ਉਸੇ ਦੁੱਧ ਦੀ ਬਣਾ ਲਾ।
ਨਾ ਬਣਾ ਲਾ, ਮੈਨੂੰ ਕੋਈ ਨਹੀਂ।
ਚੱਲ ਚੰਗਾ, ਧਿਆਨ ਨਾਲ ਗੱਲ ਸੁਣਿਓ ਡਾਕਟਰ ਦੀ।
ਮੈਂ ਸੁਣੂੰਗਾ।
ਬੋਲੀ ਨਾ ਜਾਈਂ।
ਨਹੀਂ ਬੋਲਦਾ।
ਚੰਗਾ, ਮੈਂ ਜਾਨੀ ਆ ਘਰੇ।
ਚੰਗਾ, ਤੂੰ ਚੱਲ ਜਾ।
ਭਾਈ ਸਾਹਿਬ।
ਹਾਂ।
ਇੱਧਰ ਮੂੰਹ ਕਰੋ।
ਹਾਂ।
ਬੜੇ ਦੁੱਖ ਦੀ ਗੱਲ ਆ, ਤੁਹਾਨੂੰ ਇੱਕ ਬਿਮਾਰੀ ਆ।
ਕਿਹਨੂੰ?
ਤੈਨੂੰ।
ਕਿਹੜੀ?
ਜਿਹਨੂੰ ਏਡਸ ਕਹਿੰਦੇ ਆ। ਲੱਗੀ ਸਮਝ?
ਡਾਕਟਰਾ, ਕਹਿ ਦੇ ਝੂਠ ਹੈ।
ਇਹ ਸੱਚ ਆ ਮੇਰੇ ਵੀਰ।
ਮੈਂ ਮਰ ਜੂੰਗਾ।
ਤੈਨੂੰ ਕੀ ਰੱਖ ਮਰ ਜਾਏਗਾ ਤੂੰ? ਕਿਹਾ ਬੰਦਾ ਯਾਰ, ਕਮਾਲ ਦੀ ਗੱਲ ਆ।
ਓਏ, ਕਿਹੜੀ ਬਿਮਾਰੀ ਕੱਢਤੀ? ਕੋਈ ਚੱਜ ਫੋੜੇ ਫੂੜੇ ਕੱਢ ਦਿੰਦਾ।
ਉਹ ਬਿਮਾਰੀ ਇਹੀ ਲੱਗੀ।
ਓ ਯਾਰ, ਇਹ ਕਿਹੜੀ ਬਿਮਾਰੀ ਕੱਢਤੀ? ਆ ਨਸੀਬਾ, ਓ ਮਹਿਣੇ ਵਾਲੀ ਭੂਆ ਨੂੰ ਫੋਨ ਕਰ ਦੇ।
ਓਏ ਰੱਬਾ।
ਓ ਮਹਿਣੇ ਵਾਲੀ ਭੂਆ ਨੂੰ ਫੋਨ ਲਾਈਂ, ਉਹ ਵੈਣ ਵੂਣ ਸੋਹਣੇ ਪਾ ਲੈਂਦੀ ਆ।
ਉਹ ਮੇਰੀ ਗੱਲ ਵੀ ਸੁਣ ਲਾ।
ਯਾਰ, ਐਵੇਂ ਤੇਰੀ ਗੱਲ ਸੁਣ ਲਾਂ ਮੈਂ? ਤੂੰ ਤਾਂ ਮਾਰ ਕੇ ਰਾਜੀ ਆ ਮੈਨੂੰ, ਤੂੰ ਤਾਂ ਬਿਮਾਰੀ ਕੱਢ ਦੇ ਮੇਰੇ ਤੋਂ।
ਉਹ ਮੇਰੀ ਗੱਲ ਵੀ ਸੁਣ ਆ ਮੇਰਾ।
ਉਹ ਗੱਲ ਤੇਰੀ ਕਿਉਂ ਸੁਣਾਂ? ਤੂੰ ਲੱਕੜਾਂ ਪਾਉਣੀਆਂ ਮੇਰੇ ਤੇ?
ਮੈਂ ਡਾਕਟਰ ਹਾਂ।
ਤੇਰੀ ਯਾਰ, ਓਏ ਤੂੰ ਡਾਕਟਰ, ਤੂੰ ਤਾਂ ਮਾਰ ਤੇ ਜਲਾਦ ਆ, ਡਾਕਟਰ ਕਾਹਦਾ? ਨਸੀਬਾ, ਆ ਵਿਧਵਾ ਕਰਤਾ ਤੈਨੂੰ ਇਹਨੇ।
ਹਾਂ। ਕੀ ਹੋ ਗਿਆ, ਮਰ ਜਾਣਾ।
ਕਹਿੰਦਾ ਤੈਨੂੰ ਆ ਕਿਹੜੀ ਬਿਮਾਰੀ ਦੱਸੀ ਸੀ?
ਏਡਸ।
HIV AIDS ਕਹਿੰਦਾ ਹੋ ਗਈ ਤੈਨੂੰ।
ਵੇ ਉਹ ਤਾਂ ਬੜੀ ਗੰਦੀ ਬਿਮਾਰੀ ਆ, ਤੂੰ ਤਾਂ ਸੱਚੀ ਮਰ ਜਾਣਾ। ਡਾਕਟਰ ਸਾਹਿਬ, ਸਾਰੇ ਪਿੰਡ 'ਚ ਫੈਲਾਊਗਾ।
ਉਹ ਮੇਰੀ ਗੱਲ ਸੁਣ।
ਡਾਕਟਰ, ਤੂੰ ਵੀ ਨਾ ਹੱਥ ਲਾ, ਤੈਨੂੰ ਵੀ ਦਾਖਲ ਕਰਨਾ ਪੈਣਾ।
ਉਹ ਬੀਬੀ, ਕੁਛ ਨਹੀਂ ਹੁੰਦਾ। ਉਹ ਲੈ, ਕੁਛ ਨਹੀਂ ਹੁੰਦਾ, ਜੱਫੀ ਵਾਲੀ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ। ਮੈਨੂੰ ਲੱਗਦਾ ਇਹਨੇ ਤੇਰੇ ਹਾਂ, ਇਕੱਠੇ ਜਾਓਗੇ ਮੈਨੂੰ ਲੱਗਦਾ
ਤੈਨੂੰ ਵੀ ਨਾਲ ਹੀ ਨਾਲ ਹੀ ਲੈ ਕੇ ਜਾਊਂਗਾ ਇਹਨੂੰ ਵੀ ਯਾਰ।
ਨਾ ਨਾ ਬੀਬੀ, ਬੀਬੀ, ਕੁਛ ਨਹੀਂ ਹੁੰਦਾ।
ਤੁਸੀਂ।
ਹਾਂ।
ਉਹ ਏਡਸ ਨਾਲ ਬੰਦਾ ਮਰਦਾ ਮੁਰਦਾ ਨਹੀਂ ਨਾ।
ਮਰਦਾ ਨਹੀਂ? ਲੈ, ਉਹ ਸਾਰੇ ਪਿੰਡ ਵਾਲੇ ਕਹਿੰਦੇ ਆ ਡਾਕਟਰ ਵੀ ਜਿਹੜੇ ਬੰਦੇ ਨੂੰ ਏਡਜ਼ ਹੋ ਜਾ ਉਹ ਮਰ ਜਾਂਦਾ, ਹੋਰ
ਨਾ।
ਓਏ ਨੇ
ਤਾਂ ਹੋਰ ਸਾਰੇ ਪਿੰਡ 'ਚ ਵੀ ਫੈਲ ਜਾਂਦੀ ਆ।
ਬੀਬੀ, ਗਲਤ ਕਹਿੰਦੇ ਲੋਕੀ।
ਇਹਨੇ ਜੀਭ ਵਾਲੀ ਗੋਲੀ ਖਾਧੀ ਹੋਈ ਆ, ਉਹ ਨਸ਼ੇ ਵਾਲੀ।
ਹਾਂ।
ਉਹ ਰਹਿ ਯਾਰ, ਏਡਜ਼ ਵਾਲਾ ਬੰਦਾ ਕਿੱਥੋਂ ਬਚ ਜੂਗਾ? ਨਹੀਂ ਬਚਦਾ।
ਨਹੀਂ ਬਚਦਾ।
ਉਹ ਡਾਕਟਰ ਤੂੰ ਆ ਕਿ ਮੈਂ ਯਾਰ?
ਇਹ ਪਰ ਬਚਦਾ ਨਹੀਂ, ਮੈਨੂੰ ਪਤਾ।
ਹਾਂ, ਨਹੀਂ ਬਚਦਾ, ਪਿੰਡ ਵਾਲੇ ਵੀ ਗੱਲਾਂ ਕਰਦੇ ਹੁੰਦੇ ਆ।
ਨਹੀਂ, ਨਹੀਂ ਵੱਜਦਾ।
ਉਹ ਦੱਸ ਫਿਰ ਕਿਉਂ ਨਹੀਂ ਬਚਦਾ?
ਉਰੇ ਆ।
ਕਿੱਧਰ?
ਇੱਧਰ ਆ।
ਹਾਂ।
ਕੀ ਕਹੀ ਜਾਂਦਾ?
ਬਸ ਲੱਗੀ ਸਮਝ?
ਸਮਝ ਲੱਗੀ?
ਤੁਹਾਨੂੰ ਲੱਗ ਗਈ ਸਮਝ? ਤਾਂ ਹੀ ਲੋਕ ਨਾ ਕਲਾਕਾਰਾਂ ਤੇ ਯਕੀਨ ਨਹੀਂ ਕਰਦੇਗੇ। ਇਹਨੂੰ ਪਤਾ ਕੁਛ ਹੁੰਦਾ ਨਹੀਂ ਗਾ, ਐਵੇਂ ਫੁਸ਼ਰ ਫੁਸ਼ਰ ਕਰਕੇ ਲੋਕਾਂ ਨੂੰ ਪਿੱਛੇ ਲਾਈ ਜਾਂਦੇ ਆ। ਚਲੋ ਮੈਂ ਦੱਸ ਦਿੰਦਾ।
ਹਾਂ, ਤੂੰ ਦੱਸ।
ਤੈਨੂੰ ਕੀ ਦੱਸਿਆ ਹੁਣ ਡਾਕਟਰ ਨੇ? ਮੈਨੂੰ ਵੀ ਦੱਸ ਦੇ।
ਉਹ ਡਾਕਟਰ ਨੇ ਮੈਨੂੰ ਪਤਾ, ਉਹ ਕੁਛ ਨਹੀਂ ਹੁੰਦਾ, ਨਹੀਂ ਮਰਦਾ, ਮੈਨੂੰ ਸਾਰੀ ਗੱਲ ਸਮਝਾਤੀ ਆ।
ਅੱਛਾ।
ਉਹ ਨਾ ਸੀਨ ਦੀ ਐਡੀਟਿੰਗ ਕਰਤੀ ਇਹਨੇ, ਕੱਟਤਾ ਵਿੱਚੋਂ। ਪਤਾ ਕੀ ਆ, ਡਾਕਟਰ ਨੇ ਮੈਨੂੰ ਕੀ ਦੱਸਿਆ?
ਖੁਸ਼ ਰਹੋ।